ਸਰਕਾਰਾਂ ਜਦੋਂ ਕੁਰਸੀ ਤੇ ਬਹਿ ਜਾਂਦੀਆਂ ਨੇ, ਕੋਈ ਵੀ ਬੰਦਾ ਬਹਿ ਜਾਂਦਾ, ਉਹਦੀ ਮੱਤ ਖਰਾਬ ਹੋ ਜਾਂਦੀ ਹੈ।
ਵੋਟ ਤਾਂ ਪਾਉਣੀ ਹੁੰਦੀ ਹੈ, ਤੁਹਾਡੀ ਕਿਸਾਨ ਜਥੇਬੰਦੀ ਦੀ ਸਪੋਰਟ ਕਿਹਨੂੰ ਰਹੂਗੀ?
ਉਹਨਾਂ ਦਾ ਪਤਾ ਆਪਣੇ ਦਿਮਾਗ ਵਿਹਲੜ ਦਿਮਾਗ ਉਧਰਲੇ ਪਾਸੇ ਲਾ ਲਏ ਵੀ ਅਸੀਂ ਧਰਮ ਵਾਲੇ ਪਾਸੇ ਨੂੰ ਪੈ ਗਏ, ਧਰਮ ਵਾਲੇ ਪਾਸੇ ਲੋਕਾਂ ਦੇ ਵੋਟਾਂ ਫੇਰ ਲੁੱਟ ਲਾਂਗੇ।
ਉਸ ਤੋਂ ਬਾਅਦ ਜਿਹੜੇ ਜਥੇਬੰਦੀਆਂ ਉਧਰ ਸਿਆਸਤ ਵਾਲੇ ਪਾਸੇ ਨੂੰ ਹੋ ਗਈਆਂ, ਤੁਸੀਂ ਮੰਨਦੇ ਹੋ ਕਿ ਉਹਨਾਂ ਨੇ ਤੁਹਾਡਾ ਵੀ ਨੁਕਸਾਨ ਕੀਤਾ ਹੈ?
ਬੱਤੀਆਂ ਬੱਤੀਆਂ ਦਾ ਧਿਆਨ ਲਿਆਉਣੇ ਦਾ ਜਿਹਨੂੰ ਜੀ ਕਰਿਆ ਅਗਲਾ ਉੱਧਰ ਹੋ ਗਿਆ, ਪਰ ਉਹ ਮੂੰਹ ਦੀ ਖਾਣੀ ਪਈ, ਪਿਆ ਘਾਟਾ। ਸਰਕਾਰਾਂ ਦੇ ਕੁਝ ਕੰਨਾਂ 'ਚ ਗੁੰਜੀ ਆ, ਪਰ ਸਰਕਾਰ ਐਡੀ ਬੇਸ਼ਰਮ ਹੈ, ਚਾਹੇ ਉਹ ਸੈਂਟਰ ਦੀ ਹੈ ਚਾਹੇ ਪੰਜਾਬ ਦੀ ਹੈ, ਕੋਈ ਵੀ ਲਾਰਾ ਲਾ ਕੇ ਸਰਕਾਰ ਬਣਾਉਂਦਾ।
ਜਿਵੇਂ ਦਿੱਲੀ ਵਾਲਾ ਮੋਰਚਾ ਲੱਗਿਆ ਸੀ, ਓਡੇ ਵੱਡੇ ਸੰਘਰਸ਼ਾਂ ਦੀ ਲੋੜ ਹੈਗੀ ਆ ਕਿ ਨਹੀਂ ਆਉਣ ਵਾਲੇ ਸਮੇਂ 'ਚ?
ਜਦ ਕੋਈ ਬਾਹਰ ਦਫ਼ਤਰ ਦੇ ਵਿੱਚ ਸੁਣਦਾ ਨਹੀਂ, ਧੱਕਾ ਕਰਦਾ, ਇਨਸਾਫ ਨਹੀਂ ਮਿਲਦਾ, ਫਿਰ ਉਹ ਕਰੇ ਕੀ? ਫਿਰ ਰੌਲਾ ਤਾਂ ਪਾਊਗਾ ਹੀ ਨਾ। ਕਿਸਾਨ ਹਰ ਫਸਲ ਬੀਜਣ ਨੂੰ ਤਿਆਰ ਹੈ, ਪਰ ਰੇਟ ਤਾਂ ਮਿਲਣਾ ਉਹਦਾ।
ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਕਿਹੜੀਆਂ ਸਮੱਸਿਆਵਾਂ ਨੇ ਤੇ ਕੀ ਉਹ ਸਮੱਸਿਆਵਾਂ ਕੇਂਦਰ ਸਰਕਾਰ ਹੱਲ ਵੱਲ ਨੂੰ ਜਾ ਰਹੀ ਹੈ? ਪੰਜਾਬ ਸਰਕਾਰ ਨੇ ਕਿੰਨੀਆਂ ਕੁ ਸਮੱਸਿਆਵਾਂ ਹੱਲ ਕੀਤੀਆਂ ਨੇ? MSP ਦੀ ਵੀ ਗੱਲ ਕਰਾਂਗੇ ਤੇ ਖਾਸ ਤੌਰ ਦੇ ਉੱਤੇ ਫਸਲੀ ਵਿਭਿੰਨਤਾ ਦੀ ਗੱਲ ਕਰਾਂਗੇ ਕਿ ਕਣਕ ਝੋਨੇ ਤੋਂ ਇਲਾਵਾ ਐਸੀਆਂ ਕਿਹੜੀਆਂ ਫਸਲਾਂ ਹੋਣਗੀਆਂ ਜਿਹੜੀਆਂ ਪੰਜਾਬ ਦੇ ਕਿਸਾਨਾਂ ਨੂੰ ਬਚਾ ਸਕਦੀਆਂ ਨੇ ਤੇ ਕੀ ਉਹਦੇ ਉੱਤੇ MSP ਦਿੱਤੀ ਜਾ ਸਕਦੀ ਹੈ। ਤੇ ਖਾਸ ਤੌਰ ਦੇ ਉੱਤੇ ਜੋ ਹਾਲਾਤ ਬਣ ਰਹੇ ਨੇ, ਕਿਉਂਕਿ ਭਾਨਾ ਸਿੱਧੂ ਦੀ ਗੱਲ ਕੀਤੀ ਜਾਵੇ, ਉਸ ਦੀ ਵੀ ਗ੍ਰਿਫਤਾਰੀ ਹੋਈ ਸੀ, ਇਸ ਦੇ ਸਮੇਤ ਬਹੁਤ ਸਾਰੇ ਮਸਲਿਆਂ ਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਨੇਕ ਸਿੰਘ ਭੱਲਮਾਜਰਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, nidarpunjabimedia ਤੇ ਸਵਾਗਤ ਹੈ ਜੀ।
ਹਾਂਜੀ, ਮੈਂ ਹਰਨੇਕ ਸਿੰਘ ਭੱਲਮਾਜਰਾ, ਕ੍ਰਾਂਤੀਕਾਰੀ ਕਿਸਾਨ ਜਥੇਬੰਦੀ ਜ਼ਿਲ੍ਹਾ ਪ੍ਰਧਾਨ ਫਤਿਹਗੜ੍ਹ ਸਾਹਿਬ ਤੋਂ ਬੋਲ ਰਿਹਾ। ਔਰ ਤੁਹਾਡਾ ਉਰੇ ਆਉਣ ਤੋਂ ਮੈਂ ਧੰਨਵਾਦ ਕਰਦਾ ਤਾਂ ਕਿ ਆਪਣੇ ਵਿਚਾਰ ਥੋੜ੍ਹੇ ਜਿਹੇ ਹੋਰ ਕਿਸੇ ਭਾਈਆਂ ਨੂੰ ਵੀ ਸੁਣ ਸਕਣ।
ਜੀ ਜੀ
ਹਾਂ, ਅੱਗੇ ਤੁਹਾਡਾ ਕੀ ਸਵਾਲ ਹੈ, ਮੈਂ ਉਹੀ ਗੱਲ ਤੁਹਾਡੇ ਨਾਲ ਕਰਦਾ।
ਸਮੱਸਿਆਵਾਂ ਕੀ ਨੇ ਜੇਕਰ ਕਿਸਾਨਾਂ ਦੀ ਗੱਲ ਕੀਤੀ ਜਾਵੇ? 2020 ਦੇ ਵਿੱਚ ਤਿੰਨ ਖੇਤੀ ਕਾਨੂੰਨ ਆਉਂਦੇ ਨੇ ਜਿਹੜੇ ਕੇਂਦਰ ਸਰਕਾਰ ਵੱਲੋਂ ਲਿਆਂਦੇ ਜਾਂਦੇ ਨੇ, ਉਹਦੇ ਵਿਰੋਧ ਵਿੱਚ ਦਿੱਲੀ ਮੋਰਚਾ ਲੱਗਦਾ ਹੈ। ਉਦੋਂ ਥੋੜ੍ਹੀਆਂ ਜਿਹੀਆਂ ਕਿਸਾਨ ਜਥੇਬੰਦੀਆਂ ਐਕਟਿਵ ਹੁੰਦੀਆਂ ਨੇ, ਲੋਕਾਂ ਨੂੰ ਪਤਾ ਲੱਗਦਾ ਹੈ ਕਿ ਕਿਸਾਨਾਂ ਦੀ ਆਵਾਜ਼ ਚੁੱਕਣ ਵਾਲਾ ਵੀ ਕੋਈ ਹੈਗਾ। ਭਾਵੇਂ ਕਹਿ ਲਈਏ ਕਿ ਕੋਈ ਅੱਗੇ ਲੱਗਦਾ ਹੈ ਜਾਂ ਕਿਸਾਨ ਨੇ ਜਿਹੜੇ ਉਹ ਉੱਧਰ ਨੂੰ ਆਪਣੀਆਂ ਵਹੀਰਾਂ ਘੱਤਦੇ ਨੇ, ਮਤਲਬ ਕਿਸਾਨ ਲੀਡਰ ਖੁੱਲ੍ਹ ਕੇ ਸਾਹਮਣੇ ਆਉਂਦੇ ਨੇ, ਜਥੇਬੰਦੀਆਂ ਹੋਰ ਵੀ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਉਸ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਦੌਰ ਹੈ, ਮੇਰਾ ਪਹਿਲਾ ਸਵਾਲ ਇਹ ਹੈ ਕਿ ਹਾਲਾਤ ਕਿਵੇਂ ਦੇਖਦੇ ਹੋ ਅੱਜ, ਜੇਕਰ ਕਿਸਾਨਾਂ ਦੀ ਆਵਾਜ਼ ਚੁੱਕੀ ਜਾਣ ਲੱਗੀ ਹੈ ਤੇ ਕੋਈ ਹੱਲ ਹੋ ਰਿਹਾ ਇਹਦਾ?
ਦੇਖੋ, ਜੇ ਕਿਸਾਨ ਨੇ ਆਪਣੇ ਘਾਟੇ ਨੂੰ ਦੇਖ ਕੇ, ਹਰਜੇ ਨੂੰ ਦੇਖ ਕੇ ਸਵਾਲ ਚੁੱਕਿਆ ਕਿ ਆਪਾਂ ਕਦਮ ਉਠਾਇਆ, ਤਾਂ ਲੋਕਾਂ 'ਚ ਤਾਂ ਆਵਾਜ਼ ਤਾਂ ਗਈ ਹੈ, ਸਰਕਾਰਾਂ ਦੇ ਵੀ ਉਸ ਕੰਨਾਂ 'ਚ ਗੁੰਜੀ ਹੈ, ਪਰ ਸਰਕਾਰ ਐਡੀ ਬੇਸ਼ਰਮ ਹੈ, ਚਾਹੇ ਉਹ ਸੈਂਟਰ ਦੀ ਹੈ ਚਾਹੇ ਪੰਜਾਬ ਦੀ ਹੈ, ਕੋਈ ਵੀ ਲਾਰਾ ਲਾ ਕੇ ਸਰਕਾਰ ਬਣਾਉਂਦਾ, ਉਹ ਜੋ ਗੱਲਾਂ ਪਹਿਲਾਂ ਕਰਦਾ ਉਹਨਾਂ ਤੇ ਪੂਰਾ ਨਹੀਂ ਉਤਰਦਾ। ਸਰਕਾਰਾਂ ਦਾ ਧਿਆਨ ਸਿਰਫ ਕਾਰਪੋਰੇਟਰ ਨੂੰ ਪਾਲਣ ਦਾ, ਜਾ ਕੇ ਪਬਲਿਕ ਨਹੀਂ ਖਿਆਲ। ਪਬਲਿਕ ਤੋਂ ਸਿਰਫ ਲਾਰੇ ਨਾਲ ਵੋਟਾਂ ਲੈ ਕੇ ਇਹਨਾਂ ਨੂੰ ਉਹ ਦਬਾਉਂਦੇ ਨੇ, ਕਾਰਪੋਰੇਟਰਾਂ ਨੂੰ ਰਾਜੀ ਕਰਦੇ ਨੇ। ਇਹੀ ਕਾਰਨ ਹੈ ਕਿ ਕਿਸਾਨ ਪਿੱਛੇ ਨੂੰ ਗਿਆ, ਮਜ਼ਦੂਰ ਪਿੱਛੇ ਨੂੰ ਗਿਆ। ਇਹ ਸਭ ਤੋਂ ਬੜਾ ਕਾਰਨ ਹੈ, ਇਹੀ ਸਾਡੀ ਲੜਾਈ ਹੈ ਸਰਕਾਰਾਂ ਦੇ ਨਾਲ।
ਸਭ ਤੋਂ ਵੱਧ ਕਿਸਾਨ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਰਹਿੰਦੇ ਨੇ, ਉਹਨਾਂ ਦੀ ਗਿਣਤੀ ਸਭ ਤੋਂ ਵੱਧ ਪਿੰਡਾਂ 'ਚ ਹੈ। ਐਡਾ ਵੱਡਾ ਵੋਟ ਬੈਂਕ ਵੀ ਹੈ, ਫਿਰ ਵੀ ਸਰਕਾਰਾਂ ਇਸ ਵੱਲ ਧਿਆਨ ਨਹੀਂ ਦਿੰਦੀਆਂ।
ਦੇਖੋ, ਜਿਹੜਾ ਵੋਟ ਬੈਂਕ ਦੀ ਗੱਲ ਕਰਦੇ ਆ ਨਾ, ਵੋਟ ਬੈਂਕ ਕੁਦਰਤੀ ਗੱਲ ਹੈ, ਵੰਡਿਆ ਵਾ। ਸਾਰੀਆਂ ਪਾਰਟੀਆਂ ਪਿੱਛੋਂ ਚੱਲੀਆਂ ਆਉਂਦੀਆਂ ਨੇ, ਕਿਸੇ ਨਾ ਕਿਸੇ ਆਪਣੇ ਭਰਮਾ ਕੇ ਆਪਣੇ ਜਾਲਾਂ ਦੇ ਵਿੱਚ ਹਾਲੇ ਆਹ ਪਾਰਟੀਆਂ ਬਣਾ ਕੇ ਆਪਣੇ ਨਾਲ ਲਾਏ ਵੇ ਨੇ ਲੋਕ ਉਹਨਾਂ ਨੇ। ਇੰਨੀ ਮੱਤ ਲੋਕਾਂ 'ਚ ਹਾਲੇ ਆਈ ਨਹੀਂ, ਪਰ ਪਤਾ ਨਹੀਂ ਕਿਉਂ ਕਿਉਂ ਇੰਨੀ ਦੂਰ ਖੜ੍ਹੇ ਨੇ, ਕਿਉਂਕਿ ਦਿੱਲੀ ਮੋਰਚਾ ਲੱਗਿਆ ਰਿਹਾ, ਸਭ ਨੂੰ ਜਾਗ ਆਈ ਵੀ, ਸਭ ਨੂੰ ਪਤਾ ਲੱਗਿਆ। ਉਹਦੇ ਵਿੱਚ ਮੈਂ ਧੰਨਵਾਦ ਵੀ ਕਰਦਾ, ਹਰ ਇੱਕ ਬੰਦੇ ਨੇ ਆਪਣਾ ਆਪਣਾ ਯੋਗਦਾਨ ਪਾਇਆ। ਪਰ ਫਿਰ ਵੀ ਸਾਡੇ 'ਚ ਕੋਈ ਕਮਜ਼ੋਰੀ ਹੈ ਜਿਹੜੀ ਇਹ ਰਾਹ ਨਹੀਂ ਪੈਂਦੀ ਗੱਲ। ਇਹ ਤਾਂ ਹੁਣ ਸਮਾਂ ਦੱਸਦਾ ਕਿ ਐਸੇ ਸੋਚ ਲੈਣਾ ਵੀ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ, ਪਰ ਸਾਡੀ ਲੋਕਾਂ ਨੂੰ ਜਗਾਉਣ ਤੇ ਪੂਰੀ ਕੋਸ਼ਿਸ਼ ਹੈ। ਸਰਕਾਰ ਨੂੰ ਵੀ ਸਹੀ ਆਡਾ ਇਸੇ ਗੱਲ ਤੇ ਲੈਂਦੇ ਵੀ ਸਾਨੂੰ ਸਾਡੇ ਤਾਂ ਆਪਣਾ ਹੱਕ ਮੰਗਦੇ ਆ, ਨਾ ਕਿ ਕੁਛ ਵੱਧ ਮੰਗਦੇ ਆ ਕੁਛ। ਸਾਨੂੰ ਸਾਡਾ ਹੱਕ ਦੇ ਦੇ, ਤੂੰ ਜੋ ਮਰਜ਼ੀ ਕਰਦਾ ਰਹਿ, ਪਰ ਉਹ ਸਾਨੂੰ ਹੱਕ ਦੇਣ ਨੂੰ ਤਿਆਰ ਨਹੀਂ। ਹਰ ਜਗ੍ਹਾ ਤੇ ਹਰ ਉਹ ਆਪਣਾ ਹੱਕ ਖੋਹ ਕੇ ਦੂਜੇ ਦਾ ਇੱਕ ਕਾਰਪੋਰੇਟਰ ਨੂੰ ਪਾਲ ਰਹੀ ਹੈ। ਇਹ ਉਹਦਾ ਖਿਆਲ ਹੈ ਕੀ ਕਰਨਾ ਉਹਨੇ ਕੀ ਨਹੀਂ ਕਰਨਾ ਆਪਾਂ ਇਹਦੇ ਵਿੱਚ।
ਇਸ ਕਰਕੇ MSP ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ।
ਹਾਂ, MSP ਦਾ ਲਾਰਾ ਲਾ ਕੇ ਸਿਰਫ ਵੋਟ ਹੀ ਲੈਣੀ ਹੈ, ਉਧਰ ਧਿਆਨ ਨਹੀਂ ਜਾ ਰਿਹਾ, ਕਿਉਂਕਿ ਤੁਹਾਨੂੰ ਤਾਂ ਕਿਸਾਨ ਦਾ ਲੁੱਟਣਾ ਉਹਨਾਂ ਨੇ, ਲੁੱਟ ਕੇ ਉਧਰ ਪਾਸੇ ਦੇਣਾ, ਕਿਸਾਨ ਨੂੰ ਕਮਜ਼ੋਰ ਕਰਕੇ ਤਾਂ ਇਹਦੀ ਜ਼ਮੀਨ ਖੋਹਣੀ ਆ, ਉਹਦਾ ਧਿਆਨ ਕਾਰਪੋਰੇਟਰ ਨੂੰ ਜ਼ਮੀਨ ਦੇ ਖਿਆਲ ਤੱਕ ਖਿਆਲ ਹੈ।
ਭਾਰਤ ਵਿੱਚ, ਪੰਜਾਬ ਵਿੱਚ ਜਾਂ ਬਾਹਰ ਜਿਹੜੀਆਂ ਫਸਲਾਂ ਨੇ ਇੰਪੋਰਟ ਹੁੰਦੀਆਂ ਨੇ, ਐਕਸਪੋਰਟ ਹੁੰਦੀਆਂ ਨੇ, ਮਤਲਬ ਹਰੇਕ ਚੀਜ਼ ਦੀ ਜ਼ਰੂਰਤ ਹੈ, ਇਕੱਲੀ ਕਣਕ ਝੋਨੇ ਦੀ ਜ਼ਰੂਰਤ ਨਹੀਂ ਹੈਗੀ ਆਪਣੇ ਦੇਸ਼ ਨੂੰ ਵੀ। ਹਰੇਕ, ਭਾਵੇਂ ਦਾਲਾਂ ਦੀ ਗੱਲ ਕੀਤੀ ਜਾਵੇ ਜਾਂ ਕੋਈ ਵੀ ਚੀਜ਼ ਜਿਹੜੀ ਖੇਤ ਵਿੱਚ ਉੱਗਦੀ ਹੈ, ਹਰੇਕ ਚੀਜ਼ ਦੀ ਜ਼ਰੂਰਤ ਹੈ। ਫਿਰ MSP ਇਹ ਦੋਵੇਂ ਫਸਲਾਂ ਤੇ ਕਿਉਂ, ਬਾਕੀਆਂ ਤੇ ਕਿਉਂ ਨਹੀਂ?
ਦੇਖੋ, ਫਿਰ ਉੱਥੇ ਆ ਗਈ ਗੱਲ। ਇਹ ਸਰਕਾਰ ਨੇ ਸਿਰਫ ਲੋਕਾਂ ਦੇ ਅੱਖੇ ਪੂੰਝਣ ਖਾਤਰ ਆਪਣਾ ਲੋਟ ਦੇਖਣਾ। ਹੁਣ ਜੇ ਪਿੱਛੇ ਭਗਵੰਤ ਮਾਨ ਨੇ ਕਿਹਾ ਤਾਂ ਮੈਂ MSP ਦਊਂਗਾ, ਔਰ ਦੇਣ ਵਾਲਾ ਤੇ ਮੁੱਕਰ ਗਿਆ। MSP ਅਸੀਂ ਜਿਹੜੀ ਮਰਜ਼ੀ ਫਸਲ ਬੀਜ ਸਕਦੇ ਹਾਂ, ਬੰਨਿਆਂ ਤੇ ਵੀ ਕਣਕ ਝੋਨਾ ਹੀ ਬੀਜਣਾ, ਸਿਰਫ ਕਣਕ ਝੋਨਾ ਸਾਨੂੰ MSP ਕਰਕੇ ਰੇਟ ਮਿਲ ਜਾਂਦਾ। ਕਿਸਾਨ ਨੂੰ ਪਤਾ ਮੈਨੂੰ ਆਹ ਰੇਟ ਮਿਲੂਗਾ, ਉਹ ਉਹਨੂੰ ਛੋਟੀ ਹੋ ਜਾਂਦੀ।
ਸ਼ੋਰਟ ਹੋ ਜਾਂਦੀ ਹੈ ਫਸਲ ਵੇਚਣ।
ਹਾਂ, ਪਰ ਦੂਜੀਆਂ ਫਸਲਾਂ ਜੇ ਲਾਉਂਦੇ ਹਾਂ, ਕੋਈ ਸਬਜ਼ੀ ਹੈ, ਕੋਈ ਵੀ, ਉਹ ਆਪਣੀ ਮਰਜ਼ੀ ਬਣ ਜਾਂਦੀ ਹੈ, ਉਹ ਸਾਡੀਆਂ ਫਿਰ ਰੁਲਦੀਆਂ ਨੇ, ਜਿਹਦੇ ਕਾਰਨ ਅਸੀਂ ਉਹਨਾਂ ਦੇ ਲਵੇ ਨਹੀਂ ਜਾਂਦੇ। ਕੋਈ ਵੀ ਫਸਲ ਦਾ ਉਹ ਰੇਟ ਦੇਵੇ, ਅਸੀਂ ਜਿਹੜੀ ਮਰਜ਼ੀ ਫਸਲ ਬੀਜ ਸਕਦੇ ਹਾਂ, ਇਹ 'ਚ ਕੋਈ ਗੱਲ ਨਹੀਂ ਹੈਗੀ। ਕਿਸਾਨ ਹਰ ਫਸਲ ਬੀਜਣ ਨੂੰ ਤਿਆਰ ਹੈ, ਪਰ ਰੇਟ ਤਾਂ ਮਿਲੇ ਨਾ ਉਹਦਾ। ਇਹੀ ਕਾਰਨ ਹੈ ਜਿਹੜੀ ਹੋਰ ਫਸਲ ਬੀਜੀ ਨਹੀਂ ਜਾਂਦੀ।
ਇੱਕ ਨਾ ਪੋਸਤ ਦੀ ਖੇਤੀ ਦੀ ਵੀ ਗੱਲ ਆਉਂਦੀ ਹੈ, ਜਿਵੇਂ ਪਾਣੀ ਹੇਠਾਂ ਜਾ ਰਿਹਾ ਹੈ, ਉਹਦਾ ਹੱਲ ਕੀ ਹੈ? ਪੋਸਤ ਦੀ ਖੇਤੀ ਹੈ ਕਿ ਹੋਰ ਵੀ ਹੱਲ ਹੈ ਕੋਈ?
ਦੇਖੋ, ਪੋਸਤ ਦੀ ਖੇਤੀ ਕੋਈ ਮਾੜੀ ਨਹੀਂ ਹੈ, ਪਰ ਨਾਲ ਗੱਲ MSP ਦੀ ਹੋ ਜਾਂਦੀ ਹੈ। ਜੇ ਉੱਪਰ ਵੀ MSP ਮਿਲੇ, ਫਿਰ ਉਹਨੂੰ ਬੀਜ ਕੇ ਵੀ ਕੀ ਕਰਾਂਗੇ? ਗੱਲ ਸਿਰਫ ਰੇਟ ਦੀ ਹੈ। ਮੇਰਾ ਤਾਂ ਖਿਆਲ ਜਿਹੜਾ ਆਪਣਾ ਆਪਣਾ ਖਿਆਲ ਚਾਹੇ ਵੀ ਸਾਨੂੰ ਜੇ ਰੇਟ ਮਿਲ ਜਾਂਦਾ, ਅਸੀਂ ਉਸ ਹਿਸਾਬ ਨਾਲ ਉਹ ਖੇਤੀ ਕਰਾਂਗੇ, ਅਸੀਂ ਪਾਣੀ ਬਚਾਵਾਂਗੇ, ਸਾਡਾ ਧਿਆਨ ਹੈ ਪਾਣੀ ਕਰਨੀ। ਜੇ ਪਾਣੀ ਰਹਿੰਦੇ ਨਹੀਂ, ਫਿਰ ਕਿਸਾਨ ਕਰੂਗਾ ਵੀ ਕੀ? ਪਾਣੀ ਵਿੱਚ ਤਾਂ ਖੇਤੀ ਹੈ ਨਹੀਂ। ਸਾਡਾ ਆਪਣਾ ਧਿਆਨ ਵੀ ਹੈ, ਪਰ ਸਾਡੀ ਇਹ ਮਜਬੂਰੀ ਹੈ, ਅਸੀਂ ਇਹ ਦੋ ਫਸਲਾਂ ਨੂੰ ਮੂਹਰੇ ਰੱਖਦੇ ਹਾਂ। ਪਰ ਜੇ ਸਾਨੂੰ ਦੁਨੀਆ 'ਚ ਕਾਮਯਾਬੀ ਮਿਲਦੀ ਹੈ, ਸਰਕਾਰ ਸਾਡੇ ਕੋਲ ਝਾਕਦੀ ਹੈ, ਅਸੀਂ ਜ਼ਰੂਰ ਬਦਲਾਂਗੇ, ਸਾਨੂੰ ਕਿਸ ਤਰ੍ਹਾਂ ਇਹਦੇ ਵਿੱਚ।
ਸਰਕਾਰ ਵੀ ਚਾਹੁੰਦੀ ਹੈ ਕਿ ਕਿਸਾਨ ਝੋਨਾ ਨਾ ਬੀਜਣ, ਕਿਉਂਕਿ ਪਾਣੀ ਦਾ ਪੱਧਰ ਬਹੁਤ ਹੇਠਾਂ ਜਾ ਰਿਹਾ ਹੈ। ਝੋਨਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਹਾਲਾਤ ਬਣ ਰਹੇ ਨੇ, ਮੇਰੇ ਹਿਸਾਬ ਨਾਲ ਤਾਂ ਬੰਦ ਕਰਨਾ ਪਊਗਾ, ਤੇ ਜੇ ਬੰਦ ਕਰਦੀ ਹੈ ਤੇ ਫਿਰ ਹੱਲ ਕੀ ਹੋਊਗਾ? ਇਹਦੀ ਥਾਂ ਤੇ ਕੀ ਬੀਜਣਗੇ ਕਿਸਾਨ, ਕਿ ਸਰਕਾਰ ਹੀ ਇਹਦੇ ਬਾਰੇ ਕੋਈ ਸੋਚੂਗੀ?
ਦੇਖੋ, ਇਹਦੇ ਵਾਸਤੇ ਤਾਂ ਸੋਚੂਗੀ ਸਰਕਾਰ ਹੀ।
ਸਰਕਾਰ ਜੇ ਬਿਨਾਂ ਮਤਲਬ ਤੋਂ ਪਬਲਿਕ ਨੂੰ ਲੁੱਟ ਕੇ, ਚਾਹੇ ਉਹ ਟੈਕਸਾਂ ਰਾਹੀਂ ਹੈ ਚਾਹੇ ਨਾ ਰੇਟ ਦੇ ਕੇ ਹੈ, ਉਹ ਇੱਕ ਕਾਰਪੋਰੇਟਰ ਪਾਲਦੀ ਹੈ, ਉਹਨੂੰ ਆਪਣਾ ਧਿਆਨ ਜਾਂ ਲੋਕ ਜਨਤਾ ਦਾ ਫਿਕਰ ਹੋਣਾ ਚਾਹੀਦਾ ਵੀ ਮੈਂ ਅਸੀਂ ਮਾਂ ਬਾਪ ਅਸੀਂ ਜਨਤਾ ਦੇ, ਪਬਲਿਕ ਦੇ, ਸਾਨੂੰ ਇਸ ਧਿਆਨ ਚਾਹੀਦਾ ਵੀ ਲੋਕ ਕਿਵੇਂ ਬਚਣਗੇ। ਇਹ ਉਹਨੂੰ ਉਹਦਾ ਖਿਆਲ ਹੈ ਇਹ, ਨਾ ਕਿ ਸਾਡੀ ਜ਼ਿੰਮੇਵਾਰੀ, ਕਿਸਾਨ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਆਪਣੇ ਪਰਿਵਾਰ ਨੂੰ ਸਾਂਭਣਾ, ਉਹਨਾਂ ਦੇ ਸਾਰੇ ਪਰਿਵਾਰ ਨੂੰ ਸਾਂਭਣਾ, ਇਹ ਉਹ ਸੋਚੇ ਕੀ ਕੀ ਕਰਨਾ ਕੀ ਨਹੀਂ ਕਰਨਾ, ਇਹ ਤਾਂ ਉਹਦੇ ਵੱਸ ਦੀ ਗੱਲ ਹੈ ਨਾ। ਹੁਣ ਜਿਹੜਾ ਕਿ ਦੇਸ਼ਾਂ ਦੇ ਵਿੱਚ ਫਸਲ ਹੁੰਦੀ ਉਹ ਨਹੀਂ, ਗੁਜ਼ਾਰਾ ਤਾਂ ਉਹ ਵੀ ਕਿਸੇ ਲੋਟ ਕਰਦੇ, ਆਪਣੇ ਤਰੀਕੇ ਨਾਲ ਚਲਾਉਂਦੇ ਹੀ ਨੇ। ਇੱਥੇ ਹੁੰਦੀ ਹੈ, ਇਹ ਕਿਸਾਨ ਨੂੰ ਰੋਲ ਰਹੇ ਨੇ।
ਅੱਗੇ 2024 ਦੀਆਂ ਚੋਣਾਂ ਵੀ ਆ ਗਈਆਂ, ਨੇੜੇ ਹੀ ਆ ਗਈਆਂ। ਉਸ ਤੋਂ ਪਹਿਲਾਂ ਚਲੋ ਪੰਚਾਇਤੀ ਚੋਣਾਂ ਨੂੰ ਵੱਖਰੀ ਗੱਲ ਹੈ। ਸਰਕਾਰ ਨੂੰ ਕਿਸਾਨਾਂ ਦੀ ਜ਼ਰੂਰਤ ਨਹੀਂ ਹੈ ਲੱਗਦੀ ਤੁਹਾਨੂੰ? ਕਿਉਂਕਿ 13 ਸੀਟਾਂ ਪੰਜਾਬ ਦੇ ਵਿੱਚ ਵੀ ਨੇ, ਬਾਕੀ ਵੀ ਪੂਰੇ ਦੇਸ਼ ਦੇ ਵਿੱਚੋਂ ਵੋਟਾਂ ਲੈਣੀਆਂ ਨੇ, ਪ੍ਰਧਾਨ ਮੰਤਰੀ ਦੀਆਂ ਵੋਟਾਂ ਨੇ, ਲੋੜ ਨਹੀਂ ਹੈਗੀ ਕਿਸਾਨਾਂ ਦੀ? ਤੁਸੀਂ ਕਹਿੰਦੇ ਵੀ ਹਜੇ ਤੱਕ ਤੁਹਾਡੀਆਂ ਪੁਰਾਣੀਆਂ ਮਸਲੇ ਨਹੀਂ ਹੱਲ ਕੀਤੇ ਸਰਕਾਰ ਨੇ, ਇਹਦਾ ਮਤਲਬ ਜ਼ਰੂਰਤ ਨਹੀਂ ਹੈਗੀ ਕਿ ਹੈਗੀ ਹੈ ਤੁਹਾਡੀ?
ਦੇਖੋ, ਜਿੱਥੇ ਤੱਕ ਸਰਕਾਰਾਂ ਨੂੰ ਇਹ ਖਿਆਲ ਆ ਵੀ ਮੈਨੂੰ ਵੋਟਾਂ ਲੈਣੀਆਂ, ਮੈਂ ਕੀ ਕਰਾਂ, ਮੇਰਾ ਤਾਂ ਖਿਆਲ ਆ ਵੀ ਸਰਕਾਰਾਂ ਜਦ ਕੁਰਸੀ ਤੇ ਬਹਿ ਜਾਂਦੀਆਂ ਨੇ, ਕੋਈ ਵੀ ਬੰਦਾ ਬਹਿ ਜਾਂਦਾ, ਉਹਦੀ ਮੱਤ ਖਰਾਬ ਹੋ ਜਾਂਦੀ ਆ, ਉਹ ਤਾਂ ਇਹ ਗੱਲ ਨੂੰ ਭੁੱਲੇ ਜਾਂਦਾ ਮੈਂ ਇਹਨਾਂ ਤੋਂ ਵੋਟਾਂ ਲੈਣੀਆਂ ਨੇ। ਉਹਨਾਂ ਦਾ ਪਤਾ ਆਪਣੇ ਦਿਮਾਗ ਵਿਹਲੜ ਦਿਮਾਗ ਉਧਰਲੇ ਪਾਸੇ ਲਾ ਲਏ ਵੀ ਅਸੀਂ ਧਰਮ ਵਾਲੇ ਪਾਸੇ ਨੂੰ ਪੈ ਗਏ, ਧਰਮ ਵਾਲੇ ਪਾਸੇ ਨੂੰ ਲੋਕਾਂ ਦੇ ਵੋਟਾਂ ਫੇਰ ਲੁੱਟ ਲਾਂਗੇ। ਔਰ ਪਿੱਛੇ ਵੀ ਇਸੇ ਕੰਮ 'ਚ ਪਾਇਆ ਵਾ ਸਾਨੂੰ, ਹੁਣ ਵੀ ਸਾਨੂੰ ਇਹ ਧਰਮ ਦੇ ਵਿੱਚ ਪਾ ਕੇ ਵੰਡੀਆਂ ਪਾ ਕੇ ਉਹਨਾਂ ਨੇ ਵੋਟਾਂ ਤਿਆਰ ਕਰਨੀਆਂ ਆਪਣੀਆਂ ਆਪਣੀਆਂ। ਉਹਨਾਂ ਦਾ ਖਿਆਲ ਹੈ ਵੀ ਅਸੀਂ ਤਾਂ ਇੱਕ ਹੀ ਵੋਟਾਂ ਲੈਣੀਆਂ, ਸਾਨੂੰ ਜੀ ਕਿਸਾਨਾਂ ਲੱਗੀ ਆਪ ਜਿਹੜਾ ਪਾਊਗਾ ਪਾਊਗਾ, ਨਹੀਂ ਪਾਊਗਾ ਨਾ ਵੀ ਸੀ। ਉਹ ਜ਼ਿਆਦਾ ਜ਼ਰੂਰਤ ਇਹ ਖਿਆਲ ਹੈ ਵੀ ਜਿਵੇਂ ਰਾਮ ਮੰਦਰ ਬਣਾਤਾ, ਕਿਸੇ ਨੇ ਹੋਰ ਨੇ ਆਪਣੀ ਆਪਣੀ ਗੱਲ ਬਣਾ ਕੇ ਰੱਖਤੀ, ਉਧਰ ਧਿਆਨ ਨਾਲ ਲੋਕਾਂ ਦਾ ਮੋੜ ਕੇ ਆਪਣੀ ਵੋਟਾਂ ਕੰਨੀ ਖਿਆਲ ਹੁੰਦਾ। ਉਹਨਾਂ ਨੂੰ ਤਾਂ ਇਹ ਹੋ ਗਿਆ ਵੀ ਸਰਕਾਰ ਨਾ ਕਿਸਾਨ ਤੇ ਆਪਣਾ ਕੀ ਲੈਣਾ, ਤਾਂ ਭੁੱਖਾ ਮਰਦਾ ਆਪੀ ਬੀਜੂਗੇ ਤਾਂ ਸਹੀ ਉਹ।
ਵੋਟਾਂ ਵੱਲ ਆਪਣੇ ਵੱਲ ਨੂੰ ਖਿੱਚਣ ਦੀ ਗੱਲ ਹੁੰਦੀ ਹੈ ਹਰੇਕ ਵਿਅਕਤੀ ਵੱਲੋਂ। ਲੱਖਾ ਸਿਧਾਣਾ ਦੇ ਵੱਲੋਂ ਵੀ ਇਕੱਠ ਕੀਤਾ ਗਿਆ ਹੈ, ਹੁਣ ਫੇਰ ਅੱਗੇ ਰੱਖਿਆ ਗਿਆ 3 ਤਰੀਕ ਦਾ ਤੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ। ਤੁਸੀਂ ਇੱਕ ਕਾਮਰੇਡ ਦੀ ਸੋਚ ਰੱਖਦੇ ਹੋ ਹਨਾ ਉਸ ਤਰੀਕੇ ਦੀ, ਤੁਸੀਂ ਇਹ ਮੰਨਦੇ ਹੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਵੱਲ ਨੂੰ ਰਾਹ ਪੱਧਰਾ ਕੀਤਾ ਜਾ ਰਿਹਾ ਜਾਂ ਵਾਕਈ ਲੋੜ ਸੀਗੀ ਕਿ ਭਾਨੇ ਸਿੱਧੂ ਨਾਲ ਧੱਕਾ ਹੋ ਰਿਹਾ?
ਦੇਖੋ, ਜੇ ਮੈਂ ਥੋੜ੍ਹਾ ਪਿੱਛੋਂ ਗੱਲ ਚਲਾ ਲੈਂਦਾ, ਜੇ ਸਰਕਾਰ ਵੋਟਾਂ ਲੈ ਕੇ ਕਿਸੇ ਵੀ ਲੋੜ ਕੁਰਸੀ ਮਿਲਦੀ ਹੈ, ਜ਼ਿੰਮੇਵਾਰੀ ਮਿਲਦੀ ਹੈ, ਉਹ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਉਂਦਾ ਹੈ, ਤਾਂ ਕਿਸੇ ਜਥੇਬੰਦੀ ਦਾ ਜਨਮ ਨਹੀਂ ਤਾਂ ਹੋਣਾ। ਕਿਸੇ ਇਸ ਵੇਲੇ ਭਾਨਾ ਸਿੱਧੂ ਵਗੈਰਾ ਕਿਹਾ ਕੋਈ ਆ ਮੁੰਡਾ ਦੂਏ ਨੂੰ, ਇਹ ਮੁੰਡਾ ਦਾ ਹਾਂ ਕੋਈ ਜਨਮ ਹੋਣਾ ਹੀ ਤਾਂ ਲੋੜ ਹੀ ਨਹੀਂ ਪਈ ਕਿਸੇ ਉੱਠ ਦੀ। ਜੇ ਮੈਨੂੰ ਇਨਸਾਫ ਮਿਲ ਜਾਵੇ ਜਾਣ ਸਾਰ, ਫਿਰ ਮੈਂ ਕਿਉਂ ਰੌਲਾ ਪਾਊਂਗਾ, ਮੈਂ ਕਿਸ ਨੂੰ ਠਾਲਦਾ ਫਿਰੂੰਗਾ। ਇਹ ਗੁੱਸੇ ਜਦੇ ਬੰਦਾ ਚ ਲੋਕਾਂ ਦੇ ਆਉਂਦੇ ਨੇ, ਜਦ ਕੋਈ ਬਾਹਰ ਦਫ਼ਤਰ ਦੇ ਵਿੱਚ ਸੁਣਦਾ ਨਹੀਂ, ਧੱਕਾ ਕਰਦਾ, ਇਨਸਾਫ ਨਹੀਂ ਮਿਲਦਾ, ਫਿਰ ਉਹ ਕਰੇ ਕੀ, ਫਿਰ ਰੌਲਾ ਤਾਂ ਪਾਊਗਾ ਹੀ ਨਾ। ਇਹੀ ਕਾਰਨ ਹੈ ਜਥੇਬੰਦੀਆਂ ਦਾ ਜਨਮ ਹੋਇਆ, ਜਥੇਬੰਦੀਆਂ ਨੂੰ ਹੋਰ ਭਾਰੂ ਕਰਕੇ ਇਹੀ ਕਾਰਨ ਜਿਹੜੇ ਧਰਨੇ ਲੱਗਦੇ ਨੇ, ਇਹੀ ਕਾਰਨ ਜਿਹੜਾ ਸਰਕਾਰ ਦੇ ਖਿਲਾਫ ਬੋਲਣਾ ਪੈਂਦਾ। ਸਰਕਾਰ ਆਪਣੀ ਡਿਊਟੀ ਨਿਭਾਵੇ ਸਹੀ, ਫਿਰ ਕਿਸੇ ਨੂੰ ਕੀ ਲੋੜ, ਕਾਹਨੂੰ ਉੱਠੂਗਾ ਕੋਈ।
ਤੁਹਾਡੇ ਮਤਲਬ ਜਦੋਂ 2020 ਦੇ ਵਿੱਚ ਕਿਸਾਨ ਜਥੇਬੰਦੀਆਂ ਦਾ ਕਿੰਨਾ ਪ੍ਰਭਾਵ ਸੀ, ਕਿੰਨੀ ਰਿਸਪੈਕਟ ਸੀ, ਉਸ ਤੋਂ ਬਾਅਦ ਜਿਹੜੇ ਜਥੇਬੰਦੀਆਂ ਉਹ ਤਾਂ ਸਿਆਸਤ ਵਾਲੇ ਪਾਸੇ ਨੂੰ ਹੋ ਗਈਆਂ, ਤੁਸੀਂ ਮੰਨਦੇ ਹੋ ਕਿ ਉਹਨਾਂ ਨੇ ਤੁਹਾਡਾ ਵੀ ਨੁਕਸਾਨ ਕੀਤਾ ਹੈ?
ਦੇਖੋ, ਇਹ ਆਪਣਾ ਆਪਣਾ ਮਨ ਹੈ।
ਮੈਂ ਉਰੇ ਬੈਠਾ, ਮੇਰਾ ਵੀ ਮਨ ਕਿਸੇ ਕਿਸੇ ਪਾਸੇ ਹੋਇਆ ਜੁੜਿਆ ਹੋਊਗਾ। ਉਹੋ ਜਿਹੇ ਬੰਦੇ ਸਾਡੇ ਵਿੱਚ ਵੀ ਥੇ, ਜਥੇਬੰਦੀਆਂ ਵਿੱਚ ਵੀ ਥੇ, ਜਿਹਨੂੰ ਇਹ ਲੱਗਦਾ ਵੀ ਯਾਰ ਆਪਾਂ ਨੂੰ ਜੇ ਇੱਧਰਲੇ ਪਾਸੇ ਨੂੰ ਗੱਲ ਬਣ ਜਾਏ ਤਾਂ ਮੈਂ ਸਿਆਸਤ 'ਚ ਵਗ ਜਾ, ਮੇਰਾ ਹੁਣ ਟਾਈਮ ਲੋਟ ਆਇਆ ਵਾ। ਇਹ ਹੁਣ ਦੇਖ ਕਾਕਾ ਜੀ, ਇਹ 32 ਜਥੇਬੰਦੀਆਂ ਤੇ 32 ਦੇ 32 ਦੇ ਮਨ ਤੇ ਅਸੀਂ ਤਾਂ ਇਹ ਵੀ ਸ਼ੁਕਰ ਕਰਦੇ ਵੀ 32 ਉੱਥੇ ਤੱਕ ਇਕੱਠੇ ਬੈਠੇ ਰਹੇ ਨਾ। ਸਰਕਾਰ ਨੇ ਬਥੇਰਾ ਜ਼ੋਰ ਲਾਇਆ ਤੋੜ ਕੇ ਛੋਟੀ ਕਮੇਟੀ ਬਣਾਉਣ ਨੂੰ, ਘੱਟ ਤੇ ਘੱਟ ਬੁਲਾਉਣ ਨੂੰ, ਪਰ ਉੱਥੇ ਇਕੱਠੇ ਰਹੇ, ਤਕੜੇ ਰਹੇ। ਆਉਣ ਸਾਰ ਫਿਰ ਉਹਨੇ ਆਪਣੇ ਆਪਣੇ ਖਿਆਲ ਤੇ ਬੱਤੀਆਂ ਦੇ ਬੱਤੀਆਂ ਦੇ ਧਿਆਨ ਲਿਆਉਣੇ ਤਾਂ ਜਿਹਨੂੰ ਜੀ ਦਾ ਕਰਿਆ ਅਗਲਾ ਉੱਧਰ ਨੂੰ ਹੋ ਗਿਆ, ਪਰ ਉਹ ਮੂੰਹ ਦੀ ਖਾਣੀ ਪਈ, ਪਿਆ ਘਾਟਾ। ਇਹ ਚਾ ਹੋਣੀ ਨਹੀਂ ਚਾਹੀਦੀ।
ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਮਸਲਿਆਂ ਵਾਸਤੇ ਅੱਗੇ ਵੀ ਸੰਘਰਸ਼ ਦੀ ਜ਼ਰੂਰਤ ਹੈ ਕਿ ਜਿਵੇਂ ਦਿੱਲੀ ਵਾਲਾ ਮੋਰਚਾ ਲੱਗਾ ਸੀ, ਓਡੇ ਵੱਡੇ ਸੰਘਰਸ਼ਾਂ ਦੀ ਲੋੜ ਹੈਗੀ ਆ ਕਿ ਨਹੀਂ ਆਉਣ ਵਾਲੇ ਸਮੇਂ 'ਚ?
ਸੰਘਰਸ਼ ਬਿਨਾਂ ਤਾਂ ਕੋਈ ਜ਼ਿੰਦਗੀ ਨਹੀਂ ਹੈ ਹੁਣ। ਅੱਜ ਆਪਾਂ ਦੇਖਿਆ ਜਾਵੇ ਤਾਂ ਸੰਘਰਸ਼ ਬਿਨਾਂ ਕੋਈ ਜ਼ਿੰਦਗੀ ਨਹੀਂ, ਕੋਈ ਬੰਦੇ ਨੂੰ ਕਿਸੇ ਦਾ ਆਪਣਾ ਹੱਕ ਨਹੀਂ ਮਿਲ ਸਕਦਾ ਬਿਨਾਂ ਸੰਘਰਸ਼ ਕਰੇ। ਸੰਘਰਸ਼ ਤਾਂ ਸਾਨੂੰ ਹੋਰ ਮਜ਼ਬੂਤ ਕਰਨ ਦੀ ਲੋੜ ਆ, ਕਰ ਵੀ ਰਹੇ ਹਾਂ ਅਸੀਂ, ਆਪਣੇ ਮਨੋਂ ਤਨੋਂ ਪੂਰਾ ਜ਼ੋਰ ਲਾਇਆ ਵਾ। ਫਿਰ ਵੀ ਦਿੱਲੀ ਜਾਣ ਨੂੰ ਸਾਡੀਆਂ ਤਿਆਰੀਆਂ ਨੇ, ਇਹ ਵੀ ਕੋਈ ਗੱਲ ਨਹੀਂ, ਕਿਉਂਕਿ ਸਾਨੂੰ ਉੱਥੇ ਲਾਰਾ ਲਾ ਕੇ ਠਾਲਿਆ ਗਿਆ। ਬੇਸ਼ੱਕ ਉਸ ਵੇਲੇ ਮੋਦੀ ਨੇ ਮਾਫੀ ਮੰਗੇ ਲਈ, ਪਰ ਸਾਡੇ ਪੂਰੇ ਤੱਕ ਦੇ ਪਿੱਛੇ ਫੇਰ ਹੱਥ ਘੁੱਟ ਲਿਆ। ਅਸੀਂ ਉਹਨਾਂ ਨੂੰ ਮਨਾਉਣ ਵਾਸਤੇ ਫੇਰ ਚੱਲਿਆ, ਕੋਈ ਨਹੀਂ, ਸਿਰ ਧੜ ਦੀ ਬਾਜੀ ਲਾਵਾਂਗੇ ਤਾਂ ਨਹੀਂ ਗੱਲ ਹੋਊਗੀ। ਦੇਖੋ ਸਾਡੇ ਪੱਲੇ ਕੀ ਪਿਆ ਵਾ, ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲਾ ਕੇ ਜਿੱਥੋਂ ਸਮਝ ਆ ਗਈ ਸੈਂਟਰ ਨਾਲ ਟੱਕਰ ਚਲੀ ਆਉਂਦੀ ਹੈ ਆਪਣੇ ਹੱਕਾਂ ਖਾਤਰ ਹੀ। ਫਿਰ ਅੱਜ ਸਾਡੀ ਵਾਰੀ ਹੈ, ਅਸੀਂ ਵੀ ਲੜਾਂਗੇ, ਇਹ 'ਚ ਕੋਈ ਗੱਲ ਨਹੀਂ।
ਹੁਣ ਅੱਗੇ ਲਾਸਟ ਆਖਰੀ ਸਵਾਲ ਮੇਰਾ, 2024 ਦੀਆਂ ਚੋਣਾਂ ਵਿੱਚ ਕਿਹਨੂੰ ਸਪੋਰਟ ਕਰੋਗੇ ਜਾਂ ਫਿਰ ਤੁਸੀਂ ਵੋਟ ਤਾਂ ਪਾਉਣੀ ਹੁੰਦੀ ਹੈ, ਤੁਹਾਡੀ ਕਿਸਾਨ ਜਥੇਬੰਦੀ ਦੀ ਸਪੋਰਟ ਕਿਹਨੂੰ ਰਹੂਗੀ?
ਸਪੋਰਟ ਤਾਂ ਅਸੀਂ ਤਾਂ ਕਰੀਏ ਜੇ ਕੋਈ ਸਾਡੀ ਗੱਲ ਨੂੰ ਕੋਈ ਸੁਣਦਾ ਹੋਵੇ। ਸਪੋਰਟਾਂ ਕਰ ਕਰਕੇ ਦੇਖ ਲਈਆਂ, 70 ਸਾਲ ਤੋਂ ਇਹੀ ਸਪੋਰਟਾਂ ਲੈ ਕਰਦੇ ਆਉਂਦੇ ਆ ਉੱਧਰੋਂ ਉੱਧਰ ਹੀ, ਕਿਸੇ ਨੇ ਕੋਈ ਗੱਲ ਨਹੀਂ ਸੁਣੀ, ਹਾਰ ਕੇ ਸਾਨੂੰ ਆਪਣਾ ਝੰਡਾ ਆਪ ਚੱਕਣਾ ਪਿਆ। ਅਸੀਂ ਸਪੋਰਟ ਕਿਸੇ ਦੀ ਨਹੀਂ ਕਰਾਂਗੇ, ਸਾਡੇ ਵਾਸਤੇ ਸਰਕਾਰਾਂ ਫੇਲ ਨੇ, ਸਾਨੂੰ ਤਾਂ ਆਪਣੇ ਹੱਕ ਆਪ ਹੀ ਲੈਣੇ ਪੈਣਗੇ।
ਫਿਰ ਹੱਲ ਕੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਰਕਾਰਾਂ ਨੇ ਨਹੀਂ ਦੇਣਾ, ਕਿਉਂਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਐਡਮਿਨਿਸਟ੍ਰੇਸ਼ਨ ਚਲਾਉਣਾ ਜਾਂ ਸਾਰੇ ਪ੍ਰਬੰਧ ਚਲਾਉਣੇ ਜਾਂ ਕੋਈ ਵੀ MSP ਦੇਣੀ ਜਾਂ ਕੋਈ ਫਸਲ ਦੀ ਖਰੀਦ ਕਰਨੀ, ਸਾਰਾ ਕੁਝ ਸਰਕਾਰ ਦੇ ਅੰਡਰ ਆ ਜਾਂਦਾ ਹੈ। ਫਿਰ ਹੱਲ ਕੀ ਹੈ? ਫਿਰ ਜਿਵੇਂ ਤੁਹਾਡੀਆਂ ਜਥੇਬੰਦੀਆਂ ਵੋਟਾਂ ਦੇ ਵਿੱਚ ਆਈਆਂ, ਕਾਮਯਾਬੀ ਨਹੀਂ ਮਿਲੀ ਹੈਗੀ, ਫਿਰ ਤੁਹਾਡੇ ਕੋਲ ਹੱਲ ਕੀ ਹੈ ਅੱਗੇ?
ਦੇਖੋ, ਅਸੀਂ ਆਪਣੇ ਹੱਕਾਂ ਪਰ ਆਪ ਪਹਿਰਾ ਦੇਣਾ, ਆਪ ਲੜਾਈ ਲੜਨੀ ਹੈ। ਅਸੀਂ ਜੇ ਜਾਂਦੀ ਰਹੂਗੀ ਤਾਂ ਕਿਸਾਨ ਆਪਣੇ ਜੋਗੀ ਬੀਜ ਲੂਗਾ, ਫਿਰ ਸਰਕਾਰ ਜਿੱਥੋਂ ਲਿਆਉਣੇ ਲਿਆਵੇ, ਸਾਨੂੰ ਕਿਤਰਾ ਇਹਦੇ ਵਿੱਚ। ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ, ਸਾਡੇ ਕਿੰਨ ਦੇਖਣਾ, ਪਬਲਿਕ ਨਹੀਂ ਦੇਖਣਾ, ਨਾ ਕਿ ਸਾਡੀ ਆਪਣੀ ਬਣਦੀ। ਹਰ ਬੰਦਾ ਆਪਣੇ ਆਪਣੇ ਘਰ ਨੂੰ ਬਚਾਉਣ ਖਾਤਰ, ਆਪਣੇ ਹੱਕ ਨੂੰ ਬਾਲਣ ਖਾਤਰ ਹਰ ਤਾਲਾ ਮਾਰਦਾ, ਅਸੀਂ ਮਾਰਦੇ ਰਹਾਂਗੇ।
ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ ਸਰਦਾਰ ਹਰਨੇਕ ਸਿੰਘ ਭੱਲ ਮਾਜਰਾ ਜੀ, ਜੋ ਕਿ ਫਤਿਹਗੜ੍ਹ ਸਾਹਿਬ ਦੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਨੇ, ਜਿਨ੍ਹਾਂ ਵੱਲੋਂ ਜਿਹੜਾ ਬਹੁਤ ਵਧੀਆ ਢੰਗ ਨਾਲ ਵੱਖ-ਵੱਖ ਮੁੱਦਿਆਂ ਦੇ ਉੱਤੇ ਇਹਨਾਂ ਨੇ ਆਪਣੇ ਵਿਚਾਰ ਰੱਖੇ ਨੇ ਤੇ ਕਿਸਾਨਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਵੀ ਉਜਾਗਰ ਕੀਤਾ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetsinghchattha, Nidar Punjabi Media, Fatehgarh Sahib.